ਪਰਮ ਸਨਮਾਨਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਫਰਮਾਨ ਗੁਰੂਆਂ ਨੇ ਆਪਣੀ ਝੋਲੀ 'ਚ ਪਾਇਆ, ਕੀ ਉਪਦੇਸ਼ ਕਰ ਰਹੇ ਨੇ, ਕੀ ਦੱਸਣਾ ਕਰ ਰਹੇ ਨੇ, ਅੱਜ ਦਾ ਹੁਕਮ ਅੰਗ ਨੰਬਰ ਅੱਠ ਸੌ ਵੀਹ ਤੇ ਇਹ ਸੁਭਾਇਮਾਨ ਹੈ ਸ਼ਬਦ, ਰਾਗ ਬਿਲਾਵਲ ਹੈ। ਕੀ ਕਹਿ ਰਹੇ ਨੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਕੀ ਦੱਸਣਾ ਕਰ ਰਹੇ ਨੇ, ਕੀ ਸਮਝਾਉਣਾ ਕਰ ਰਹੇ ਨੇ? ਆਓ ਅੱਖਰੀ ਸ਼ਬਦਾਂ ਦੀ ਆਪਾਂ ਵਿਚਾਰ ਕਰ ਲਈਏ ਸੰਖੇਪ ਜੀ। ਕੀ ਕਹਿ ਰਹੇ ਨੇ? ਬਿਲਾਵਲ ਮਹੱਲਾ ਪੰਜਵਾਂ। ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰੈ। ਗੁਰੂ ਜੀ ਕਹਿ ਰਹੇ ਨੇ ਕਿ ਮੇਰੇ ਮਹਾਰਾਜ ਮਾਲਕ, ਤੂੰ ਮੇਰੀ ਜਿੰਦ ਜਾਨ ਦਾ ਆਸਰਾ ਹੈ। ਨਮਸਕਾਰ ਡੰਡੌਤ ਬੰਦਨਾ ਅਨਕ ਬਾਰ ਜਾਉ ਬਾਰੈ। ਮੈਂ ਤੇਰੇ ਅੱਗੇ ਬੰਦਗੀ ਅਤੇ ਲੰਮੇ ਪੈ ਕੇ ਪ੍ਰਾਰਥਨਾ ਕਰਦਾ ਹਾਂ ਅਤੇ ਬਹੁਤ ਵਾਰੀ ਤੇਰੇ ਉੱਤੋਂ ਵਾਰਿਆ ਜਾਂਦਾ ਹਾਂ। ਰਹਾਉ, ਰਹਾਉ ਦਾ ਅਰਥ ਹੈ ਠਹਿਰਾਓ। ਊਠਤ ਬੈਠਤ ਸੋਵਤ ਜਾਗਤ ਇਹੋ ਮਨ ਤੁਝੈ ਚਿਤਾਰੇ। ਕਹਿੰਦੇ ਨੇ ਗੁਰੂ ਜੀ ਕਿ ਖਲੋਤਿਆਂ, ਬਹਿੰਦਿਆਂ, ਸੁੱਤਿਆਂ ਅਤੇ ਜਾਗਦਿਆਂ ਇਹ ਜਿੰਦੜੀ ਮੈਨੂੰ ਸਿਮਰਦੀ ਹੈ। ਹੇ ਸੁਆਮੀ, ਸੁਖ ਦੁਖ ਇਸ ਮਨ ਕੇ ਬਿਰਥਾ ਤੁਝੀ ਆਗੈ ਸਾਰੈ। ਖੁਸ਼ੀ, ਗਮੀ ਅਤੇ ਇਸ ਚਿੱਤ ਦੀ ਅਵਸਥਾ ਮੈਂ ਤੇਰੇ ਅੱਗੇ ਵਰਣਨ ਕਰਦਾ ਹਾਂ। ਤੂੰ ਮੇਰੀ ਓਟ, ਬਲ ਬੁੱਧ ਧਨ ਤੁਮ ਹੀ, ਤੁਮੈ ਮੇਰੇ ਪਰਵਾਰੈ। ਹੇ ਸਾਈਂ, ਤੂੰ ਮੇਰੀ ਟੇਕ ਹੈ, ਤੂੰ ਮੇਰੇ ਜ਼ੋਰ, ਅਕਲ ਅਤੇ ਦੌਲਤ ਹੈ ਅਤੇ ਹੀ ਮੇਰਾ ਟੱਬਰ ਕਬੀਲਾ ਹੈ, ਪਰਿਵਾਰ ਹੈ। ਜੋ ਤੁਮ ਕਰੋ ਸੋਈ ਭਲ ਹਮਰੈ, ਪੇਖ ਨਾਨਕ ਸੁਖ ਚਰਨਾਰੈ। ਜਿਹੜਾ ਕੁਝ ਤੂੰ ਕਰਦਾ ਹੈ ਮੈਂ ਉਸ ਨੂੰ ਚੰਗਾ ਮਨਾਉਂਦਾ ਹਾਂ। ਤੇਰੇ ਕੰਵਲ ਰੂਪੀ ਪੈਰਾਂ ਨੂੰ ਵੇਖ ਕੇ ਮੇਰੇ ਅੰਦਰ ਠੰਡ ਚੈਨ ਉਤਪੰਨ ਹੁੰਦੀ ਹੈ। ਸੋ ਇਹ ਅੱਜ ਦਾ ਹੁਕਮਨਾਮਾ ਸਾਹਿਬ ਸੰਖੇਪ ਜਾ। ਬਹੁਤ ਬਹੁਤ ਧੰਨਵਾਦ ਆਪ ਜੀ ਸੰਗਤਾਂ ਦਾ। ਵੱਧ ਚੜ੍ਹ ਕੇ ਹਾਜ਼ਰੀ ਭਰਿਆ ਕਰੋ ਨਿਤਨੇਮ।